ਕਿਸਾਨ ਨੇ ਆਪਣੇ ਭਰਾ ਨੇ ਆਪਾਂ ਜੇ ਦੇਖੀਏ ਆਪਾਂ ਉਹਨਾਂ ਦਾ ਤਾਂ ਉਹੀ ਹੈ ਸਾਡੇ ਢਿੱਡ ਭਰਨ ਵਾਲਾ ਉਹੀ ਹੈ ਜੇ ਆਪਾਂ ਉਹਨਾਂ ਬਾਰੇ ਨਹੀਂ ਸੋਚਾਂਗੇ ਤਾਂ ਹੋਰ ਕਿਤੇ ਸੋਚਣਾ ਮਾਨ ਸਰਕਾਰ ਦੀ ਵੀ ਇਹੀ ਸੋਚ ਹੈ ਕਿ ਕਿਸਾਨਾਂ ਲਈ ਵੱਤੋਦ ਕਰਿਆ ਜਾਵੇ ਜੇ ਆਪਾਂ ਗੱਲ ਕਰਨੀ ਹੈ ਵੀ ਨਹੀਂ ਪਾਣੀ ਸੀਗਾ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਮੇਰੀ ਪਾਣੀ ਵੀ ਪਿੰਡਾਂ ਚ ਪਹੁੰਚਦਾ ਫੋਸਾ ਹੁੰਦਾ ਹੈ ਮੇਰੀ ਪਾਣੀ ਵੀ ਆਪਰੇ ਮੇ ਘਰ ਤੱਕ ਪਹੁੰਚ ਸਕਦਾ ਹੈ ਉਹ ਵੀ ਪਾਣੀ ਪਹੁੰਚ ਰਿਹਾ ਹੈ ਜਿਹੜੀ ਦਿੱਲੀ ਸੀਗੀ ਕਦੇ ਨੇ ਰੇ ਆਮੇਸੀ ਕਦੇ ਸਵੇਰੇ ਆਉਂਦੀ ਸੀ ਤੇ ਕੱਟ ਲੱਗਦੇ ਸੀ ਲੰਬੇ ਲੰਬੇ ਸੋ ਵੀ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ ਮਾਂ ਸਰਕਾਰ ਨੇ ਆਮੋ ਆਮ ਦੇ ਦਿੰਦੀ ਐ ਤੇ ਦੇ ਚ ਦਿੱਤੀ ਐ ਕਿ ਸ਼ਾਮ ਨੂੰ ਆਪਾਂ ਸਾਰੇ ਅੰਦਰ ਪਰਿਵਾਰਾਂ ਦੇ ਜਾ ਕੇ ਬੈਠਦੇ ਆਂ ਤੇ ਕਿਸਾਨ ਭਰਾ ਵੀ ਸਾਡੇ ਆਪ ਦੇ ਪਰਿਵਾਰਾਂ ਖਜਾਂਦੇ ਆਂ ਤੇ ਬੱਚਿਆਂ ਨੂੰ ਜਾ ਕੇ ਬੈਠਾ ਸੋ ਸਰਕਾਰਾਂ ਵੀ ਆਉਂਦਾ ਕੰਮ ਕਰ ਰਹੀਆਂ ਨੇ ਸਾਨੂੰ ਚਾਹੀਦਾ ਇਹ ਕਿ ਐਸ ਹਿਊਮਨ ਬੀংস ਅਸੀਂ ਵੀ ਹਿਮੈਨਿਟੀ ਲਈ ਜਿੰਨਾ ਹੋ ਸਕਦਾ ਆਪਾਂ ਵੀ ਕੰਮ ਕਰੀਏ ਸਰਕਾਰਾਂ ਆਪਣਾ ਕੰਮ ਕਰਦੀਆਂ ਨੇ ਜਿੰਨਾ ਹੋ ਸਕਦਾ ਸਰਕਾਰਾਂ ਦੇ ਗ੍ਰਾਂਟਾਂ ਦੇ ਤੁਹਾਨੂੰ ਵੀ ਪਤਾ ਹੀ ਹੈ ਵੀ ਕਿੰਨੀਆਂ ਕਿੰਨੀਆਂ ਗ੍ਰਾਂਟਾਂ ਮਾਂ ਸਰਕਾਰ ਤੁਰੀ ਨੂੰ ਵੀ ਦੇਦੀ ਹੈ ਪੰਜਾਬ ਤੇ ਹੋਰ ਹਲਕਿਆਂ ਚ ਵੀ ਮਿਲਦੀਆਂ ਨੇ এডਿਕੇਸ਼ਨ ਐਜੂਕੇਸ਼ਨ ਨਹੀਂ ਤਾਂ ਖਾਸ ਕਰਕੇ ਪਰ ਫਿਰ ਵੀ ਇਨਸਾਨੀਅਤ ਦੇ ਤੌਰ ਤੇ ਆਪਣਾ ਵੀ ਫਰਜ਼ ਹੈ ਕਿ ਆਪਾਂ ਵੱਧ ਤੋਂ ਵੱਧ ਇਨਸਾਨੀਅਤ ਦੇ ਨਾਤੇ ਲੋਕਾਂ ਦੀ ਸੇਵਾ ਕਰੀਏ ਤੇ ਦੂਜੀ ਵੱਡੀ ਗੱਲ ਹੈ ਤੇ ਜੋ ਆਪਣੀ ਸਿਵਲ ਹਸਪਤਲ ਧੂਰੀ ਨੂੰ ਦਿੱਤੀ ਗਈ ਹੈ ਜਿਹਦੇ ਨਾਲ ਵਧੀਆਂ ਤੋਂ ਵਧੀਆਂ ਇਕਵਿਪਮੈਂਟਸ ਹੋਰ ਵੀ ਜਿਕੇ ਚੀਜ਼ਾਂ ਚਾਹੀਦੀਆਂ ਨੇ ਆਪਣੀ ਸਿਵਲ ਹਸਪਤਲ ਨੂੰ ਉਹ ਵੀ ਮਹਈਆ ਕਰਾਈਆਂ ਜਾਣਗੀਆਂ ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਆ ਤੇ ਤੀਜੀ ਵੱਡੀ ਗੱਲ ਹੈ ਕੋਈ ਵੀ ਇਹ ਸੋਚ ਨਹੀਂ ਸੋਚਦਾ ਵੀ ਕਿਸਾਨਾਂ ਬਾਰੇ ਵੀ ਕਿੰਨੇ ਕੋ ਔਖੇ ਹੁੰਦੇ ਨੇ ਕਿੰਨੇ ਕਿਉਂ ਔਖੀ ਧੁੱਪ ਸਹਿ ਕੇ ਠੰਡਾ ਸਹਿ ਕੇ ਉਹ ਆਪਦੀ ਫਸਲ ਨੂੰ ਪਾਉਂਦੇ ਨੇ ਪਰ ਕਈ ਵਾਰੀ ਇਹ ਤਾਂ ਹੁੰਦਾ ਕਿ ਮਨੁਭਾਗੀ ਘਟਨਾ ਹੋ ਜਾਂਦੀ ਹੈ ਵੀ ਅੱਗਾਂ ਲੱਗ ਜਾਂਦੀਆਂ ਨੇ ਜਾਂ ਕੁਝ ਹੋਰ ਹੋ ਜਾਂਦਾ ਹੈ ਉਹਨਾਂ ਕੋਲ ਕੋਈ ਹੀਲਾ ਨਹੀਂ ਹੁੰਦਾ ਤੇ ਕਿਵੇਂ ਆਪਦੀ ਫਸਲ ਨੂੰ ਬਚਾਉਣ ਸੋ ਉਹਨਾਂ ਲਈ ਵੀ ਅੱਜ ਇੱਕ ਫਾਇਰ ਬ੍ਰਿਗੇਡ ਦਾ ਜਿਹੜਾ ਇੰਤਜ਼ਾਮ ਕਰਾਇਆ ਗਿਆ ਕਿ ਕਿਤੇ ਵੀ ਅੱਗ ਲੱਗਦੀ ਹੈ ਤੇ ਫਾਇਰ ਬ੍ਰਿਗੇਡ ਮੁਹੱਈਆ ਕਰਾਈ ਗਈ ਹੈ ਤੇ ਉੱਥੇ ਜਾ ਕੇ ਜਿੰਤੋਂ ਜ਼ਿਆਦਾ ਅੱਗਾਂ ਬੁਝਾਈਆਂ ਜਾ ਸਕਣ ਸੋ ਕਿਸਾਨਾਂ ਕਿਸਾਨ ਨਹੀਂ ਆਪਣੇ ਭਰਾ ਨੇ ਆਪਾਂ ਜੇ ਦੇਖੀਏ ਆਪਾਂ ਨੂੰ ਹੰਕਾਰਦਾ ਉਹੀ ਹੈ ਸਾਡੇ ਢਿੱਡ ਭਰਨ ਵਾਲਾ ਉਹੀ ਹੈ ਜੇ ਆਪਾਂ ਉਹਨਾਂ ਬਾਰੇ ਨਹੀਂ ਸੋਚਾਂਗੇ ਤਾਂ ਹੋਰ ਕਿੰਨੇ ਸੋਚਣਾ ਹੈ ਮਾਝਾ ਕਰਦੀ ਇਹ ਹੀ ਸੋਚ ਹੈ ਕਿ ਕਿਸਾਨਾਂ ਲਈ ਮਦਦ ਕਰਿਆ ਜਾਵੇ ਜੇ ਆਪਾਂ ਗੱਲ ਕਰਨੀ ਹੈ ਵੀ ਨਹੀਂ ਪਾਣੀ ਸੀਗਾ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਮੇਰੀ ਪਾਣੀ ਵੀ ਪਿੰਡਾਂ ਚ ਪਹੁੰਚ ਸਕਦਾ ਹੈ ਮੇਰੀ ਪਾਣੀ ਵੀ ਆਪਣੇ ਮੇਕਾਦਕ ਪਹੁੰਚ ਸਕਦਾ ਹੈ ਉਹ ਵੀ ਪਾਣੀ ਪਹੁੰਚ ਰਿਹਾ ਹੈ ਜਿਹੜੀ ਬਿਜਲੀ ਸੀਗੀ ਕਦੇ ਨੇਰੇ ਆਉਂਦੀ ਸੀ ਕਦੇ ਸਵੇਰੇ ਆਉਂਦੀ ਸੀ ਕਦੇ ਕੱਟ ਲੱਗਦੇ ਸੀ ਲੰਬੇ ਲੰਬੇ ਸੋ ਵੀ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ ਮਾਂ ਸਰਕਾਰ ਨੇ ਆਹੋ ਆਪ ਦੇ ਦਿੰਦੀ ਹੈ ਤੇ ਦੇ ਚ ਦਿੱਤੀ ਹੈ ਕਿ ਸ਼ਾਮ ਨੂੰ ਆਪਾਂ ਸਾਰੇ ਆਪਣੇ ਪਰਿਵਾਰਾਂ ਦੇ ਜਾ ਕੇ ਬੈਠਦੇ ਆਂ ਕਿ ਕਿਸਾਨ ਭਰਾ ਵੀ ਸਾਡੇ ਆਪ ਦੇ ਪਰਿਵਾਰਾਂ ਤੇ ਜਾ ਕੇ ਆਪਦੇ ਬੱਚਿਆਂ ਨੂੰ ਜਾ ਕੇ ਬੈਠਾ ਸੋ ਸਰਕਾਰਾਂ ਨੇ ਆਪ ਦਾ ਡਾਕ ਕਰ ਰਹੀਆਂ ਨੇ ਸਾਨੂੰ ਚਾਹੀਦਾ ਕਿ ਐਸ ਹਿਊਮਨ ਬੀings ਅਸੀਂ ਵੀ ਹਿਮੈਨਿਟੀ ਲਈ ਜਿੰਨਾ ਹੋ ਸਕਦਾ ਆਪਾਂ ਵੀ ਕੰਮ ਕਰੀਏ ਜਿੰਨੀ ਆਪਾਂ ਤਿਲਕਨ ਭੇਟਾ ਕਰ ਸਕਦੇ ਆਂ ਸਮਾਜ ਨੂੰ ਆਪਾਂ ਵੀ ਵਾਪਸ ਕਰੀਏ ਸੋ ਬਹੁਤ ਧੰਨਵਾਦ ਕਰਦੀ ਆਂ ਗਿਆ ਸ਼ਰਮਾ ਜੀ ਦਾ ਵੀ ਪ੍ਰੋਫੈਸਰ ਕਲਪ ਧੂਰੀ ਦਾ ਵੀ ਜਿਨ੍ਹਾਂ ਨੇ ਇਹਨਾਂ ਵਧੀਆ ਪ੍ਰੋਗਰਾਮ ਅੱਜ ਲੀਕਿਆ ਤੇ ਮੈਂ ਆਸ ਕਰਦੀ ਆ ਕਿ ਇਹ ਡੋਨੇਸ ਵੱਧਦੇ ਜਿੜ ਕੇ ਤੇ ਆਪਣੇ ਧੂਰੀ ਦਾ ਵਿਕਾਸ ਵੀ ਵੱਧਦਾ ਜਾਊਗਾ ਕਿਉਂਕਿ ਤੁਹਾਡੇ ਤੁਹਾਡੇ ਵੀ ਨਾ ਬਹੁਤ ਖੂਣੀ ਅਮਾਉਂਟ ਹੈ ਸ਼ਾਇਦ ਉਹ ਕਿਸੇ ਲਈ ਬਹੁਤ ਵੱਡੀ ਹੋਵੇ ਸੋ ਤੁਸੀਂ ਆਂ ਦੀ ਜਿੰਨਾ ਵੀ ਅਮਾਉਂਟ ਡੋਨੇਟ ਕਰ ਸਕਦੇ ਹੋ ਤੁਸੀਂ ਬੰਦ ਤੋਂ ਵੱਧ ਕਰਿਓ ਤੇ ਆਪਾਂ ਧੂਰੀ ਦਾ ਜਿੰਨਾ ਵੀ ਵਿਕਾਸ ਹੋ ਸਕਦਾ ਹੈ ਉਹ ਚਾਪਾ ਆਪਣਾ ਹਿੱਸਾ ਪਾਈਏ ਬਾਕੀ ਇੱਕ ਮੱਖਣ ਜੀ ਨੇ ਗੱਲ ਕਰੀ ਕਿ ਪਲਾਂਟੇਸ਼ਨ ਬਾਰੇ ਵੀ ਆਪਾਂ ਨੂੰ ਸੋਚਣਾ ਚਾਹੀਦਾ ਹੈ ਸੋ ਮੇਰੀ ਇਹ ਵੀ ਅਪੀਲ ਹੈ ਮੈਂ ਸਾਰਿਆਂ ਨੂੰ ਮੇਰੇ ਤੋਂ ਵੱਡੇ ਤੁਸੀਂ ਸਾਰੇ ਕਿ ਆਪਾਂ ਪਲਾਂਟੇਸ਼ਨ ਬਾਰੇ ਕੋਈ ਨਾ ਕੋਈ ਮਹਿੰਮ ਚਲਾਈਏ ਕਿਉਂਕਿ ਜਿੰਨੀ ਗਰਮੀ ਆਪਣੇ ਪੰਜਾਬ ਚ ਵਧ ਰਹੀ ਹੈ ਆਪਾਂ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ ਆਪਾਂ ਮੇ ਬੱਚਿਆਂ ਨੂੰ ਸਿਖਾਈਏ ਕਿ ਰੁੱਖਾਂ ਦੀ ਕਿੰਨੀ ਛਾਂ ਹੈ ਤੇ ਕਿੰਨਾ ਆਪਾਂ ਬੰਦੇ ਗੁਰ ਮਿਲਦੇ ਨੇ ਕਿੰਨੀ ਆਕਸੀਜਨ ਮਿਲਦੀ ਹੈ ਜਿਹੜੀ ਗਰਮੀ ਵਧ ਰਹੀ ਹੈ ਕਿਉਂਕਿ ਆਪਾਂ ਨੂੰ ਇਹਨਾਂ ਚੀਜ਼ਾਂ ਕਰਕੇ ਛੁਟਕਾਰਾ ਮਿਲਣਾ ਹੈ ਕਿਸੇ ਐਸੀਆਂ ਦੀ ਛਾਂ ਦੇ ਆਪਾਂ ਨੂੰ ਗਰਮੀ ਤੋਂ ਛੁਟਕਾਰਾ ਵੀ ਦੇਣਾ ਇਹ ਤਾਂ ਟੈਂਪਰਰੀ ਚੀਜ਼ਾਂ ਨੇ ਜੇ ਆਪਾਂ ਨੂੰ ਪਰਮਨੈਂਟ ਸੋਲੂਸ਼ਨ ਚਾਹੀਦਾ ਹੈ ਤਾਂ ਇੱਕ ਹੀ ਸੋਲੂਸ਼ਨ ਹੈ ਕਿ ਆਪਾਂ ਪਲਾਂਟੇਸ਼ਨ ਵੱਧ ਤੋਂ ਵੱਧ ਕਰੀਏ ਸੋ ਉਹਦੇ ਲਈ ਵੀ ਮੈਂ ਜੇ ਤੁਸੀਂ ਮੈਨੂੰ ਬੁਲਾਓਗੇ ਤਾਂ ਮੈਂ ਜ਼ਰੂਰ ਹਾਜ਼ਰ ਹੋਵਾਂਗੀ ਤੇ ਅੱਜ ਮੈਂ ਸਾਰੇ ਧੂਰੀ ਨਿਵਾਸੀਆਂ ਦਾ ਧੰਨਵਾਦ ਵੀ ਕਰਨਾ ਚਾਹੁੰਦੀ ਹਾਂ ਕਿਉਂਕਿ ਜਿੰਨੀ ਵੱਡੀ ਲੀਡ ਨਾਲ ਤੁਸੀਂ ਇੱਥੇ ਮਾਨਸਾ ਨੂੰ ਦਿਟਾ ਕੇ ਭੇਜਿਆ ਤੁਸੀਂ ਸਾਡੇ ਬਹੁਤ ਸਲੇ ਬਹੁਤ ਪਲੰਦ ਕੀਤੇ ਨੇ ਧੂਰੀ ਨੇ ਕਦੇ ਵੀ ਪਿੱਠ ਨਹੀਂ ਲੱਗਣ ਦਿੱਤੀ ਸਾਡੀ ਤੇ ਇਸ ਵਾਰ ਵੀ ਧੂਰੀ ਵਾਲਿਆਂ ਨੇ ਸਾਬਤ ਕਰਤਾ ਬਿਤੂਰੀ ਵਾਲੇ ਮਾਨ ਸਾਹਿਬ ਦੇ ਨਾਲ ਨੇ ਤੇ ਹਮੇਸ਼ਾ ਰਹਿਣਗੇ ਜਦੋਂ ਮੈਂ ਇਨਸਾਨ ਕਰਦਾ ਮੈਂ ਤੁਹਾ ਦਾ ਮੁੱਲ ਪੰਜੇ ਤਾਂ ਮਹਿਤਰੀ ਚੇਤੇ ਨਹੀਂ ਰਹੀ ਸੋ ਜਿਹੜੀਆਂ ਮਹਿਤਾ ਦਿੱਤੀਆਂ ਸੀਗੀਆਂ ਉਹ ਵੀ ਸਾਡੇ ਯਾਦ ਨਹੀਂ ਹੈਗੀਆਂ ਸਾਡਾ ਕਹਿ ਕਰਦਾ ਕਿ ਹੋਰ ਮਿਹਨਤ ਕਰੀਏ ਜਿੰਨਾ ਕੰਮ ਹੋ ਸਕਦਾ ਹੈ ਜੇ ਸਮਾਂ ਬਹੁਤ ਹੈ ਸਰਕਾਰ ਨੂੰ ਆਪਾਂ ਵਾਤੋ ਵਾਤ ਕਰਾਂ ਆਪਾਂ ਮਾਨਸਰ ਤੋਂ ਲੈ ਕੇ ਤੂਰੀ ਦਾ ਵਿਕਾਸ ਕਰਾਈਏ ਜਿਹੜੇ ਕਾਜ ਗੁਰੂ ਕਹੇ ਸੀਗੇ ਪਿਛਲੇ ਦੋ ਦਿਨ ਮੈਂ ਹੀ ਨਿਆ ਤੋਂ ਕਿਉਂਕਿ ਚੋਜਾ ਤਾਂ ਲੱਗਿਆ ਹੋਇਆ ਸੀ ਉਹ ਵੀ ਗੱਲ ਹੈ ਜਿਸ ਨੂੰ ਹੋਣਗੇ ਜਿਹੜੇ ਵੀ ਕੰਮ ਹੈ ਆਪਣੇ ਕੋਈ ਵੀ ਹੋਣਗੇ ਪੱਕਾ ਖੋਡੀਆਂ ਵੀ ਹੋਣਗੀਆਂ ਉਹ ਵੀ ਸਾਨੂੰ ਜ਼ਰੂਰ ਤੁਸੀਂ ਜਾਣੂ ਕਰਾਓ ਕਿਉਂਕਿ ਆਪਣੇ ਕੋਲ ਸਮਾਂ ਹੈਗਾ ਤੇ ਆਪਾਂ ਜਲਦ ਤੋਂ ਜਲਦ ਕੰਮਾਂ 'ਤੇ ਧਿਆਨ ਦੇ ਕੇ ਉਹਨੂੰ ਸ਼ੁਰੂ ਕਰਵਾ ਸਕੀਏ